ਕਹਿੰਦੇ ਨੇ ਹੋਣਹਾਰ ਵੀਰਵਾਨ ਦੇ ਹੋਤ ਚਿਕਨੇ ਭਾਰ। ਦਸਵੀਂ ਦੇ ਨਤੀਜਿਆਂ 'ਚ ਸਰਕਾਰੀ ਹਾਈ ਸਕੂਲ ਅ, ਪੰਜ ਗਰਾਈਆਂ ਦੀਆਂ ਦੋ ਬੱਚਿਆਂ ਨੇ ਜ਼ਿਲ੍ਹੇ ਵਿੱਚ ਟੌਪ ਕੀਤਾ ਹੈ ਤੇ ਲੜਕੀਆਂ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਅੱਠਵੀਂ ਵਿੱਚੋਂ ਵੀ ਟੌਪ ਕੀਤਾ ਸੀ ਤੇ ਉਸ ਵੇਲੇ ਪੰਜਾਬ ਗਵਰਨਰ ਨੇ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਸੀ। ਤੇ ਇਸ ਮੌਕੇ ਤੇ ਪਿੰਡ ਵਾਸੀਆਂ ਅਤੇ ਸਕੂਲ ਸਟਾਫ ਨੇ ਦੋਨੇ ਬੱਚਿਆਂ ਨੂੰ ਸਨਮਾਨਿਤ ਕੀਤਾ ਹੈ ਤੇ ਇਸ ਮੌਕੇ ਤੇ ਬੱਚਿਆਂ ਨੇ ਕਿਹਾ ਹੈ ਕਿ ਇਸ ਸਫਲਤਾ ਵਿੱਚ ਸਕੂਲ ਸਟਾਫ ਸਮੇਤ ਪਰਿਵਾਰ ਦਾ ਸਾਥ ਰਹਿਣਾ ਉਹਨਾਂ ਦੇ ਲਈ ਕਾਫੀ ਜ਼ਿਆਦਾ ਅ, ਜਿਹੜਾ ਹੈ ਚੰਗੀ ਗੱਲ ਰਹੀ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਸਰਕਾਰੀ ਸਕੂਲ ਵਿੱਚ ਹੀ ਉੱਚੀ ਸਹੂਲਤਾਂ ਤੇ ਪੜ੍ਹਾਈ ਮਿਲ ਰਹੀ ਹੈ ਜੋ ਨਿੱਜੀ ਸਕੂਲ ਦੇ ਵਿੱਚ ਮਿਲਦੀ ਹੈ। ਉਹਨਾਂ ਨੇ ਕਿਹਾ ਹੈ ਕਿ ਦੋਨੇ ਬੱਚੀਆਂ ਜਿਹੜੀਆਂ ਨੇ, ਇਹਨਾਂ ਦੋਨਾਂ ਬੱਚਿਆਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਹਨਾਂ ਨੇ ਸਾਢੇ ਛੇ ਸੌ ਦੇ ਵਿੱਚੋਂ ਇੱਕ ਨੇ ਛੇ ਸੌ ਇਕੱਤੀ ਅਤੇ ਦੂਜੀ ਨੇ ਛੇ ਸੌ ਅਠਾਈ ਨੰਬਰ ਹਾਸਲ ਕਰਕੇ ਮੁਕਾਮ ਹਾਸਲ ਕੀਤਾ ਹੈ। ਤੇ ਇਸ ਮੌਕੇ ਤੇ ਸਕੂਲ ਦੇ ਪ੍ਰਿੰਸੀਪਲ ਅਤੇ ਪਿੰਡ ਵਾਸੀਆਂ ਨੇ ਖੁਸ਼ੀ ਜ਼ਾਹਿਰ ਕਰਦੇ ਹੋਏ ਕਿਹਾ ਹੈ ਕਿ ਸਰਕਾਰੀ ਸਕੂਲ ਅ, ਪੰਜਗਰਾਇਆਂ ਵਿੱਚ ਬੱਚਿਆਂ ਨੂੰ ਪੜ੍ਹਾਈ ਵਿੱਚ ਪੂਰੀ ਮਿਹਨਤ ਕਰਵਾਈ ਜਾਂਦੀ ਹੈ ਤੇ ਹਰ ਸਕੂਲ ਅ, ਦੇ ਵਿੱਚ ਸਹੂਲਤ ਦੀ ਜੇਕਰ ਗੱਲ ਕਰੀਏ ਤਾਂ ਉਹ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਰਹਿੰਦੀ ਹੈ ਤੇ ਮੁਹੱਈਆ ਕਰਵਾਈ ਵੀ ਜਾਂਦੀ ਹੈ, ਜਿਸ ਦਾ ਨਤੀਜਾ ਤੁਸੀਂ ਦੇਖ ਸਕਦੇ ਹੋ। ਤੇ ਅ, ਸਕੂਲ ਦੀਆਂ ਇਹਨਾਂ ਬੱਚਿਆਂ ਨੇ ਜਿੱਥੇ ਟੌਪ ਕੀਤਾ ਹੈ ਤੇ ਉੱਥੇ ਹੀ ਆਪਣੇ ਪਿੰਡ ਦਾ ਨਾਂ ਤੇ ਸਕੂਲ ਦਾ ਨਾਮ ਵੀ ਰੋਸ਼ਨ ਕਰਕੇ ਦਿਖਾਇਆ ਹੈ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਗਵਰਨਮੈਂਟ ਹਾਈ ਸਕੂਲ ਪੰਜਗਰਾਈਆਂ, ਡਿਸਟ੍ਰਿਕਟ ਗੁਰਦਾਸਪੁਰ। ਔਰ ਸਾਡੇ ਦੋ ਸਟੂਡੈਂਟਸ tenth class Punjab school ਸਿੱਖਿਆ ਬੋਰਡ ਦੇ ਵਿੱਚ ਮੈਰਿਟ ਵਿੱਚ ਆਏ ਨੇ, Gursharanjit Kaur with ninety-seven point zero eight percentage and Kajaldeep Kaur with ninety-six point six two percentage, and we all are we all are feeling proud of them.
Sir, ਇਹਨਾਂ ਨੂੰ ਅਵਾਰਡ ਵੀ ਮਿਲਿਆ ਸੀ ਗਵਰਨਰ ਵੱਲੋਂ, ਉਹਦੇ ਬਾਰੇ ਦੱਸ ਦਿਓ ਕੁਛ।
ਜੀ ਬਿਲਕੁਲ ਜੀ, ਅੱਜ ਤੋਂ ਦੋ ਸਾਲ ਪਹਿਲਾਂ in eighth class these students are merit meritorious students, so ਉਦੋਂ ਵੀ ਇਹਨਾਂ ਦੀ ਮੈਰਿਟ ਆਈ ਸੀਗੀ ਜੀ ਔਰ ਗਵਰਨਰ ਸਾਹਿਬ ਨੇ ਸਾਨੂੰ ਰਾਜ ਭਵਨ ਵਿੱਚ ਬੁਲਾ ਕੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਸੀਗਾ ਔਰ ਇਹਨਾਂ ਨੂੰ ਵਜ਼ੀਫਾ ਰਾਸ਼ੀ ਜਿਹੜੀ ਹੈ ਉਹ ਦਿੱਤੀ ਗਈ ਸੀਗੀ ਜੀ।
ਤੁਹਾਡੇ ਸਕੂਲ ਵੱਲੋਂ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਗਈ, ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਦੇਖੋ ਸਕੂਲ ਵੱਲੋਂ ਤਾਂ ਸਨਮਾਨਿਤ ਕਰਨਾ ਬਣਦਾ ਹੀ ਹੈ ਜੀ, ਕਿਉਂਕਿ ਅ, ਇਹਨਾਂ ਬੱਚਿਆਂ ਨੇ ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ, ਅ, ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ, ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ। ਸੋ ਇਸ ਕਰਕੇ ਸਾਡੇ ਸਾਰੇ ਸਟਾਫ ਵੱਲੋਂ ਅ, ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਔਰ ਮੈਨੂੰ ਆਪਣੇ ਸਟਾਫ ਦਾ ਵੀ ਅ, ਸਟਾਫ ਤੇ ਵੀ ਮਾਣ ਹੈ ਔਰ ਇਸ ਪਿੰਡ ਤੇ ਵੀ ਮਾਣ ਹੈ, ਇਹਨਾਂ ਬੱਚਿਆਂ ਦੇ ਇਹਨਾਂ ਮਾਪਿਆਂ ਤੇ ਮਾਣ ਹੈ ਕਿ ਇਹ ਬੱਚੀਆਂ ਜਿਹੜੀਆਂ ਨੇ ਅੱਜ ਮੈਰਿਟ ਵਿੱਚ ਆ ਕੇ ਤੇ ਸਾਡੇ ਸਾਰਿਆਂ ਨੂੰ ਸਾਨੂੰ ਪੰਜਾਬ ਵਿੱਚ ਜਿਹੜਾ ਹੈ ਅ, ਮਾਣ ਦਵਾਇਆ ਹੈ। Thank you ਜੀ।
ਮੇਰਾ ਨਾਮ ਗੁਰਸ਼ਰਨਜੀਤ ਕੌਰ ਹੈ ਅਤੇ ਮੈਂ ਸਰਕਾਰੀ ਹਾਈ ਸਮਾਰਟ ਸਕੂਲ ਪੰਜਗਰਾਈਆਂ ਦੀ ਵਿਦਿਆਰਥਣ ਹਾਂ ਅਤੇ ਮੈਂ ਅੱਜ ਦਸਵੀਂ ਜਮਾਤ ਦੇ ਮੈਰਿਟ ਮੈਰੀਟੋਰੀਅਸ ਆਈ ਹਾਂ।
ਕੀ ਕਹਿਣਾ ਚਾਹੁੰਦੇ ਹੋ, ਸਕੂਲ ਦਾ ਸਨਮਾਨਿਤ ਕੀਤਾ ਗਿਆ ਅੱਜ, ਕਿੱਦਾਂ ਮਹਿਸੂਸ ਹੋ ਰਿਹਾ?
ਹਾਂ, ਬਹੁਤ ਖੁਸ਼ੀ ਹੋ ਰਹੀ ਹੈ। ਸਾਡੇ ਸਕੂਲ ਦੇ ਅਧਿਆਪਕ ਜਿਹੜੇ ਮੇਰੇ ਸਾਡੇ ਇੰਚਾਰਜ ਮੈਮ ਸ਼੍ਰੀਮਤੀ ਜ- ਰਾਜਵਿੰਦਰ ਕੌਰ, ਇਹਨਾਂ 'ਤੇ ਸਾਨੂੰ ਬਹੁ ਇਹਨਾਂ ਨੂੰ ਸਾਡੇ 'ਤੇ ਬਹੁਤ ਮਾਣ ਹੈ ਕਿ ਅਸੀਂ ਅੱਜ ਇਸ ਮੁਕਾਮ 'ਤੇ ਹ ਪਹੁੰਚੇ ਹਾਂ ਅਤੇ ਅਸੀਂ ਬਹੁਤ ਮਤਲਬ ਕਿ ਬਹੁਤ ਜ਼ਿਆਦਾ ਖੁਸ਼ ਹਾਂ ਕਿ ਅਸੀਂ ਅੱਜ।
ਪੁੱਤਰ, ਲਾਈਫ 'ਚ ਕੀ ਬਣਨਾ ਚਾਹੁੰਦੇ ਹੋ?
ਮੇ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ, ਮੈਂ ਮੈਡੀਕਲ ਲਾਈਨ 'ਚ ਜਾਣਾ ਚਾਹੁੰਦੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਾਂ ਪਿਓ ਬੱਚਿਆਂ ਤੇ ਥੋੜ੍ਹੀ ਪਾਬੰਦੀ ਲਾ ਕੇ ਰੱਖਦੇ ਉਹਨਾਂ ਨੂੰ ਅੱਜ?
ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਕੋਈ ਬੱਚੀਆਂ ਵੀ ਅੱਜ ਕੱਲ੍ਹ, ਕਿਉਂਕਿ ਬੱਚਿਆਂ ਨੂੰ ਵੀ ਦ ਬਰਾਬਰ ਦਾ ਹੱਕ ਹੈ ਮੁੰਡਿਆਂ ਦੇ ਨਾਲ, ਅਤੇ ਬੱਚਿਆਂ ਨੂੰ ਅੱਜ ਕੱਲ੍ਹ ਕੋਈ ਹਰ ਇੱਕ ਫੀਲਡ 'ਚ ਜਿਹੜੀਆਂ ਲੜਕੀਆਂ ਉਹ।
ਨੂੰ ਬਹੁਤ ਵਧੀਆ ਲੱਗਦਾ ਪਿਆ ਹੈ। ਸਾਡੇ ਟੀਚਰਸ ਨੂੰ, ਸਾਡੇ ਹੈਡ ਸਰ ਨੂੰ, ਸਾਡੇ ਪੇਰੈਂਟਸ ਨੂੰ ਸਾਡੇ 'ਤੇ ਬਹੁਤ ਮਾਣ ਹੈ ਕਿ ਅਸੀਂ ਅੱਜ ਫੇਰ ਨਾਮ ਰੋ ਰੋਸ਼ਨ ਕੀਤਾ ਸਕੂਲ ਦਾ। ਅਸੀਂ ਟੈਂਨਥ 'ਚ ਫੇਰ ਮੈਰਿਟ 'ਚ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਸਕੂਲ ਦੇ ਸਟਾਫ ਬਾਰੇ, ਮੁੱਖ ਅਧਿਆਪਕ ਜਾਂ ਤਾਂ ਆਪਣੇ ਅਧਿਆਪਕਾਂ ਬਾਰੇ?
ਸਕੂਲ ਦੇ ਸਟਾਫ ਬਾਰੇ ਤਾਂ ਇਹ ਕਹਾਂਗੀ ਪਹਿਲਾਂ ਤਾਂ ਕਿ ਸਾਡੇ ਹੈਡ ਸਰ ਨੇ, ਉਹ ਬਹੁਤ ਹੀ ਮਿਹਨਤੀ ਪਰਸਨ ਨੇਗੇ। ਸਾਡੇ ਟੀਚਰਸ ਨੇ, ਮੇਰੇ ਇੰਚਾਰਜ ਮੈਮ ਨੇ, ਰਾਜਵਿੰਦਰ ਮੈਮ, ਉਹ ਵੀ ਬਹੁਤ ਮਿਹਨਤ ਕਰਵਾਉਂਦੇ ਨੇ। ਸਾਡੇ ਇਸ ਸਕੂਲ ਦੇ ਜਿਹੜੇ ਵੀ ਹਰੇਕ ਟੀਚਰ 'ਚ ਆਪਣੀ ਆਪਣੀ ਇੱਕ ਖੂਬੀ ਆ, ਉਹਨਾਂ ਕੋਲ ਆਪਣੀ ਆਪਣੀ ਵੱਖਰੀ ਵੱਖਰੀ ਕਹਿ ਲਓ ਇੱਕ ਹਾਈ ਲੈਵਲ ਦੀ ਕਹਿ ਲਓ ਨੌਲੇਜ ਹੈਗੀ ਆ। ਅਸੀਂ ਉਹਨਾਂ ਕੋਲ ਜਿੰਨੀ ਮਰਜ਼ੀ ਨੌਲੇਜ ਲੈ ਸਕਦੇ ਹਾਂ।
ਕੀ ਬਣਨਾ ਚਾਹੁੰਦੇ ਹੋ ਲਾਈਫ 'ਚ?
ਮੈਂ ਪ੍ਰੋਫੈਸਰ ਬਣਨਾ ਚਾਹੁੰਦੀ ਹਾਂ।
ਨਾਮ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਪੰਜਾਬੀ ਮਿਸਟਰ ਸਰਕਾਰੀ ਹਾਈ ਸਮਾਰਟ ਸਕੂਲ ਪੰਜ ਗਈਆਂ ਵਿਖੇ ਸੇਵਾਵਾਂ ਨਿਭਾ ਰਹੀ ਹਾਂ।
ਮੈਮ, ਤੁਹਾਡੀ ਕਲਾਸ ਦੀਆਂ ਬੇਟੀਆਂ ਅੱਜ ਟੌਪਰ ਆਈਆਂ, ਕਿੱਦਾਂ ਲੱਗਦਾ ਪਿਆ?
ਮੈਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ। ਇਹਨਾਂ ਬੱਚਿਆਂ ਨੇ ਮੇਰਾ ਸ਼ੁਰੂ ਤੋਂ ਹੀ ਬੜਾ ਮਾਣ ਵਧਾਇਆ। ਏਟਥ ਕਲਾਸ ਵਿੱਚ ਸੀਗੀਆਂ ਮੇਰੇ ਕੋਲ ਅਤੇ ਉਦੋਂ ਵੀ ਇਸ ਸਕੂਲ ਦੇ ਵਿੱਚ ਫਸਟ ਟਾਈਮ ਮੈਰਿਟ ਆਈ ਸੀਗੀ ਔਰ ਇਹ ਮੇਰੀਆਂ ਬੱਚੀਆਂ ਸੀਗੀਆਂ, ਅਤੇ ਹੁਣ ਇਹਨਾਂ ਨੇ ਫੇਰ ਉਹੀ ਹਿਸਟਰੀ ਰਿਪੀਟ ਕੀਤੀ ਹੈ। ਅੱਜ ਫੇਰ ਮੈਂ ਬੜੀ ਪ੍ਰਾਊਡ ਹਾਂ ਇਹਨਾਂ 'ਤੇ ਕਿ ਇਹਨਾਂ ਨੇ ਅੱਜ ਫੇਰ ਸਾਡਾ ਜ਼ਿਲ੍ਹੇ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ।
ਕਿੰਨੀ ਕੁ ਖੁਸ਼ੀ ਹੁੰਦੀ ਫਿਰ ਜਦੋਂ ਨੂੰ ਜਦੋਂ ਚੇਲਾ ਜਾ ਕੇ ਨਾਮ ਰੋਸ਼ਨ ਕਰਦਾ ਹੈ?
ਮੈਂ ਇਹ ਮੇਰੀਆਂ ਆਪਣੀਆਂ ਹੀ ਬੱਚੀਆਂ ਸੀਗੀਆਂ, ਜਿੰਨਾ ਜੇ ਮੇਰਾ ਬੇਟਾ ਅੱਜ ਫਸਟ ਆਉਂਦਾ ਤਾਂ ਅੱਜ ਉਹ ਜਿੰਨੀ ਖੁਸ਼ੀ ਉਸ ਵੇਲੇ ਹੁੰਦੀ, ਅੱਜ ਇਸ ਉਹ ਉਹੀ ਖੁਸ਼ੀ ਮੈਨੂੰ ਹੋ ਰਹੀ ਹੈ।
ਸਰਕਾਰੀ ਸਕੂਲਾਂ ਦਾ ਇੱਕ ਵਹਿਮ ਆ ਮਾਂ ਪਿਓ 'ਚ, ਉਹ ਕਿਤੇ ਕਿਤੇ ਦੂਰ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਬਿਲਕੁਲ, ਇਹ ਇੱਕ ਵਹਿਮ ਹੀ ਜੇ ਇੱਥੇ ਜ਼ਿਆਦਾ ਵਧੀਆ ਜੇ ਗੌਰਮੈਂਟ ਸਕੂਲਾਂ ਦੇ ਵਿੱਚ study as comparatively private schools ਦੇ ਵਿੱਚ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਡੇ ਕੋਲ ਫੈਸਿਲਿਟੀਜ਼ ਵੀ ਉਹਨਾਂ ਤੋਂ ਵੱਧ ਹੈ। ਉਸ ਤੋਂ ਇਲਾਵਾ ਜੇ ਸਾਡਾ ਜਿਹੜਾ ਸਟਾਫ ਹੈ, ਉਹ ਆਪਣੇ ਲੈਵਲ 'ਤੇ ਵੀ ਜਿੰਨੀ ਮਦਦ ਕਰ ਸਕਦਾ ਸਕੂਲ ਦੇ ਬੱਚਿਆਂ ਦੀ, ਉਨੀ ਮਦਦ ਉਹ ਕਰਦਾ। ਹੁਣ ਸਾਡੇ ਸਕੂਲ ਦੇ ਵਿੱਚ ਬੜੀ ਦੂਰੋਂ ਦੂਰੋਂ ਬੱਚੇ ਆ ਰਹੇ ਨੇ ਔਰ ਜਿੰਨੇ ਆਟੋ ਰਿਕਸ਼ਾ 'ਤੇ ਆ ਰਹੇ ਨੇ, ਉਹ ਸਾਡਾ ਸਟਾਫ ਜਿਹੜਾ ਉਹ ਸਾਰਾ ਕੁਛ ਉਹੀ ਅਫੋਰਡ ਕਰਦਾ ਪਿਆ ਜੇ, ਆਪਣੇ ਕੋਲੋਂ ਪੈਸੇ ਦੇ ਕੇ, ਆਪਣੇ ਪੱਲੋਂ।